ਸਤਿਨਾਮ ਸ੍ਰੀ ਵਾਹਿਗੁਰੂ ਜੀ। ਬਾਬਾ ਸ੍ਰੀ ਚੰਦ ਜੀ ਦੇ ਸੁਲਤਾਨਪੁਰ ਆ ਜਾਣ ਨਾਲ ਬੇਬੇ ਨਾਨਕੀ ਜੀ ਤੇ ਜੈ ਰਾਮ ਜੀ ਨੂੰ ਖੁਸ਼ੀ ਹੋਈ, ਪਰ ਵੀਰ ਜੀ ਦੀਆਂ ਤਾਂਘਾਂ ਬਹੁਤ ਵੱਧ ਚੁੱਕੀਆਂ ਸਨ। ਉਹਨਾਂ ਦੇ ਦਰਸ਼ਨ ਕੀਤੇ ਨੂੰ ਕਈ ਸਾਲ ਹੋਣ ਲੱਗੇ ਸਨ। ਹਰ ਵੇਲੇ ਮਨ ਤੜਫਦਾ, ਅੱਖਾਂ ਵਿੱਚ ਨੀਰ ਚੱਲਦਾ ਤੇ ਕੰਠ ਰੁਕਿਆ ਰਹਿੰਦਾ ਸੀ। ਘਰ ਦਾ ਕੰਮਕਾਜ ਬਹੁਤਾ ਕਰਕੇ ਤੁਲਸਾਂ ਦਾਸੀ ਕਰਦੀ ਤੇ ਆਪ ਬੇਬੇ ਜੀ ਵਧੇਰੇ ਵੀਰ ਗੁਰੂ ਜੀ ਦੇ ਧਿਆਨ ਵਿੱਚ ਲੀਨ ਰਹਿੰਦੇ ਤੇ ਇਹਨਾਂ ਦੀ ਲਿਵ ਤਾਰ ਦਾ ਅਸਰ ਹੋਣਾ ਜ਼ਰੂਰ ਸੀ। ਉਧਰ ਗੁਰੂ ਨਾਨਕ ਦੇਵ ਜੀ ਨੂੰ ਦੂਜੀ ਉਦਾਸੀ ਗਿਆਂ ਬਹੁਤ ਸਾਲ ਹੋਣ ਲੱਗੇ ਸਨ। ਪਤਾ ਨਹੀਂ ਅਜੇ ਹੋਰ ਕਿੱਥੇ-ਕਿੱਥੇ ਜਾਣਾ ਸੀ, ਪਰ ਆਪਣੀ ਮਾਤਾ ਤੇ ਪਿਤਾ ਦੀਆਂ ਪ੍ਰੇਮ ਖਿੱਚਾਂ ਅਤੇ ਬੇਬੇ ਨਾਨਕੀ ਦੀਆਂ ਤਾਂਘਾਂ ਨੇ ਆਪ ਦੇ ਕੋਮਲ ਮਨ ਉੱਤੇ ਬਹੁਤ ਪ੍ਰਭਾਵ ਪਾਇਆ। ਗੁਰੂ ਜੀ ਨੇ ਸਾਥੀਆਂ ਨੂੰ ਆਖਿਆ, ਭਗਤਾਂ ਵੱਸ ਤਾਂ ਭਗਵਾਨ ਵੀ ਹੁੰਦੇ ਹਨ, ਸਾਡੀ ਕੀ ਗੱਲ ਹੈ? ਮਰਦਾਨਾ ਜੀ, ਸਾਰਿਆਂ ਦੀ ਭਗਤੀ ਪ੍ਰਬਲ ਹੋ ਚੁੱਕੀ ਹੈ, ਚੱਲਣਾ ਹੈ। ਇਉਂ ਆਖਦਿਆਂ ਹੋਇਆਂ ਆਪ ਜੀ ਨੇ ਪੰਜਾਬ ਵੱਲ ਨੂੰ ਮੋੜੇ ਪਾ ਦਿੱਤੇ। ਇੱਧਰ ਬੇਬੇ ਨਾਨਕੀ ਜੀ ਦੀ ਸੁਰਤ ਜੁੜੀ ਪਈ ਸੀ ਤੇ ਦਾਸੀ ਤੁਲਸਾਂ ਕੰਮਕਾਜ ਵਿੱਚ ਰੁੱਝੀ ਹੋਈ ਸੀ। ਗੁਰੂ ਜੀ ਸੁਲਤਾਨਪੁਰ ਆਣ ਅੱਪੜੇ ਅਤੇ ਬੇਬੇ ਜੀ ਦੇ ਬੂਹੇ ਅੰਦਰ ਚਰਨ ਪਾਏ। ਆਖਿਆ, ਸਤ ਕਰਤਾਰ। ਇਹ ਧੁਨੀ ਮਾਨੋ ਅੰਮ੍ਰਿਤ ਦੀ ਧਾਰ ਸੀ। ਬੇਬੇ ਜੀ ਦੇ ਤਰਸਦੇ ਸਿੱਕਦੇ ਮਨ ਨੂੰ ਠਾਰ ਗਈ। ਕੰਨਾਂ ਰਾਹੀਂ ਸਤ ਕਰਤਾਰ ਅਤੇ ਦਿਲ ਅੰਦਰ ਗੁਰੂ ਨਾਨਕ ਚਮਤਕਾਰ ਦੀ ਝਲਕ ਪਈ। ਮਨ ਰਸਿਆ ਹੋਇਆ ਤੇ ਪ੍ਰੇਮ ਨਾਲ ਭਰਪੂਰ ਸੀ। ਕਮਲ ਦੀਆਂ ਪੱਤੀਆਂ ਵਾਂਗੂੰ ਇਹਨਾਂ ਦੇ ਨੇਤਰ ਖੁੱਲ੍ਹੇ ਤਾਂ ਸਾਹਮਣੇ ਖਲੋਤੇ ਚਿਰੀਂ ਵਿਛੁੰਨੇ ਵੀਰ ਦੇ ਪ੍ਰਤੱਖ ਦਰਸ਼ਨ ਹੋਏ। ਬਸ ਫੇਰ ਕੀ ਸੀ, ਆਪ ਜੀ ਕਾਹਲੀ ਨਾਲ ਉੱਠੇ। ਪ੍ਰੇਮ ਵਸੀ ਸਰੀਰ ਦੀ ਸੁੱਧ-ਬੁੱਧ ਭੁੱਲ ਗਈ ਤੇ ਧੜਾਮ ਕਰਦੇ ਡਿੱਗੇ, ਪਰ ਸੀਸ ਗੁਰੂ ਵੀਰ ਦੇ ਚਰਨਾਂ ਨਾਲ ਜਾ ਛੁਹਿਆ। ਗੁਰੂ ਜੀ ਨੇ ਛੇਤੀ-ਛੇਤੀ ਉਠਾਇਆ ਅਤੇ ਪ੍ਰੇਮ ਭਰੇ ਬਚਨਾਂ ਨਾਲ ਸਾਵਧਾਨ ਕਰਨ ਦੀ ਕੋਸ਼ਿਸ਼ ਕੀਤੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ।